ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਜਿਹੜਾ ਤੁਸੀਂ ਧਰਨਾ ਲਗਾਇਆ ਹੈ ਨਾ, ਇਹ ਕਿਉਂ ਲਗਾਇਆ?
ਤੇ ਮੈਡਮ, ਅਸੀਂ ਪਿਛਲੇ ਨਾ 10-12 ਸਾਲਾਂ ਤੋਂ ਕੰਮ ਕਰ ਰਹੇ ਹਾਂ ਕੰਟਰੈਕਟ ਤੇ ਔਰ ਆਊਟਸੋਰਸਿੰਗ ਤੇ, ਔਰ ਸਰਕਾਰ ਨੇ ਬਾਰ-ਬਾਰ ਮੀਟਿੰਗਾਂ ਕੀਤੀਆਂ। ਮੀਟਿੰਗਾਂ ਕਰਨ ਦੇ ਬਾਵਜੂਦ ਵੀ ਹਰ ਵਾਰ ਲਾਰੇ ਲਾਉਂਦੇ ਆ ਬਈ ਰੈਗੂਲਰ ਕੀਤਾ ਜਾਊਗਾ, ਪਰ ਨਹੀਂ, ਰੈਗੂਲਰ ਨਹੀਂ ਕੀਤਾ ਜਾਂਦਾ। ਪਿਛਲੇ 2015 ਦੇ ਵਿੱਚ ਕੁਝ ਵਰਕਰ ਇਹਨਾਂ ਨੇ ਕੰਟਰੈਕਟ ਤੇ ਕੀਤੇ ਸੀ ਔਰ ਉਹਨਾਂ ਨੂੰ ਕਿਹਾ ਸੀ ਬਈ 3 ਸਾਲ ਬਾਅਦ ਰੈਗੂਲਰ ਕੀਤਾ ਜਾਊਗਾ, ਪਰ ਬਾਰ-ਬਾਰ ਸਾਨੂੰ ਹੜਤਾਲਾਂ ਕੀਤੀਆਂ, ਪਰ ਰੈਗੂਲਰ ਨਹੀਂ ਕੀਤਾ, ਸਿਰਫ ਲਾਰੇ ਹੀ ਆ। ਪਹਿਲਾਂ ਅਕਾਲੀ ਭਾਜਪਾ ਸਰਕਾਰ ਸੀ, ਉਹਨਾਂ ਨੇ ਲਾਰੇ 2016 ਵਿੱਚ ਰਾਮਪੁਰਾ ਫੂਲ ਦੀ ਧਰਤੀ ਤੇ ਅਸੀਂ 7 ਦਿਨ ਲਗਾਤਾਰ ਦਿਨ ਰਾਤ ਧਰਨਾ ਲਾਇਆ ਸੀ ਔਰ ਉਦੋਂ ਸਰਕਾਰ ਨੇ, ਅਕਾਲੀ ਭਾਜਪਾ ਸਰਕਾਰ ਨੇ ਐਕਟ ਬਣਾਇਆ ਸੀ 2016 ਵੀ ਇਹਦੇ ਥਰੂ ਜਿੰਨੇ ਵੀ ਪੰਜਾਬ ਵਿੱਚ ਠੇਕੇ ਤੇ ਕੰਮ ਕਰਦੇ ਆ ਮੁਲਾਜ਼ਮ ਭਰਤੀ ਆਪਣੇ ਰੈਗੂਲਰ ਕੀਤੇ ਜਾਣਗੇ। ਪਰ ਉਸ ਤੋਂ ਬਾਅਦ ਕੋਡ ਲੱਗ ਗਿਆ, ਸਰਕਾਰ ਚੇਂਜ ਹੋ ਗਈ। ਕੈਪਟਨ ਸਰਕਾਰ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਜਿੰਨੇ ਵੀ ਠੇਕੇ ਤੇ ਮੁਲਾਜ਼ਮ ਭਰਤੀ ਆ ਉਹ ਰੈਗੂਲਰ ਕੀਤੇ ਜਾਣਗੇ, ਪਰ ਉਹਨਾਂ ਦੇ ਵਾਅਦੇ ਵਾਅਦੇ ਰਹੇ, ਬਸ ਲਾਰੇ। ਉਸ ਤੋਂ ਬਾਅਦ ਹੁਣ ਚੰਨੀ ਸਰਕਾਰ ਆਈ। ਚੰਨੀ ਉਹਨਾਂ ਨੇ ਕਿਹਾ ਵੀ ਮੈਂ ਕੋਈ ਵੀ ਠੇਕੇ ਤੇ ਡੀ ਦਰਜਾ ਮੁਲਾਜ਼ਮ ਰਹਿਣ ਨਹੀਂ ਦੇਣਾ, ਸਾਰੇ ਰੈਗੂਲਰ ਕਰਾਂਗੇ, ਪਰ ਉਹਨਾਂ ਦੇ ਵੀ ਵਾਅਦੇ ਆ। ਉਸ ਤੋਂ ਬਾਅਦ ਹੁਣ ਅਸੀਂ ਪਿੱਛੇ 3 ਤਰੀਕ ਨੂੰ 2 ਘੰਟੇ ਬੱਸ ਸਟੈਂਡ ਬੰਦ ਕੀਤੇ ਔਰ ਸਰਕਾਰ ਦੀਆਂ ਚਾਲਾਂ, ਇਹਨਾਂ ਨੇ ਸਾਡੇ ਤੇ ਝੂਠੇ ਪਰਚੇ ਦਰਜ ਕਰਾਏ ਵੀ ਅਣਪਛਾਤਿਆਂ ਵੱਲੋਂ ਬੱਸ ਸਟੈਂਡ ਬੰਦ ਕੀਤੇ ਆ, ਪਬਲਿਕ ਖਰਾਬ ਹੋਈ ਆ। ਅਸੀਂ ਮਾਫੀ ਚਾਹੁੰਦੇ ਆ ਪਬਲਿਕ ਤੋਂ ਵੀ ਤੇ ਔਰ ਸਰਕਾਰ ਦਾ ਧੰਨਵਾਦ ਵੀ ਕਰਦੇ ਆ, ਲੇਡੀਜ਼ ਫ੍ਰੀ ਕੀਤੀਆਂ ਆ, ਪਰ ਲੇਡੀਜ਼ ਫ੍ਰੀ ਤਾਂ ਹੋਣਗੀਆਂ ਜੇ ਇਹਨਾਂ ਕੋਲ ਬੱਸਾਂ ਆਉਣਗੀਆਂ। ਸਰਕਾਰ ਕੋਲ ਬੱਸਾਂ ਹੈ ਨਹੀਂ। ਪਬਲਿਕ ਦੀ ਸਹੂਲਤ ਵਾਸਤੇ ਅਸੀਂ ਮੰਗ ਕਰਦੇ ਹਾਂ ਵੀ ਘੱਟ ਤੋਂ ਘੱਟ ਪੰਜਾਬ ਰੋਡਵੇਜ ਔਰ ਪੀਆਰਟੀਸੀ ਵਿੱਚ 10,000 ਬੱਸ ਪਾਈ ਜਾਵੇ।
ਸਰ, ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਧਰਨਾ?
ਸਾਨੂੰ ਅੱਜ ਦੂਜਾ ਦਿਨ ਆ ਤੇ ਅਸੀਂ ਸਰਕਾਰ ਨੂੰ ਨੋਟਿਸ ਦਿੱਤਾ ਸੀ। ਸਰਕਾਰ ਨੇ 20 ਦਿਨ ਦਾ ਟਾਈਮ ਲਿਆ ਸੀ, ਚੰਨੀ ਸਰਕਾਰ ਨੇ, ਬਈ ਤੁਹਾਨੂੰ 20 ਦਿਨਾਂ ਦੇ ਵਿੱਚ ਵਿੱਚ ਰੈਗੂਲਰ ਕੀਤਾ ਜਾਊਗਾ, ਪਰ 20 ਦਿਨਾਂ ਦਾ ਸਮਾਂ ਲੰਘ ਗਿਆ, ਸਾਨੂੰ ਕੋਈ ਵੀ ਰਿਸਪੌਂਸ ਨਹੀਂ ਮਿਲਿਆ ਸਰਕਾਰ ਵੱਲੋਂ ਔਰ ਸਾਨੂੰ ਮਜਬੂਰਨ ਇਹ ਹੜਤਾਲ ਕਰਨੀ ਪਈ ਆ। ਇਹਨਾਂ ਨੇ 2 ਤਰੀਕ ਨੂੰ ਵੀ ਕਿਹਾ ਸੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਪਹਿਲੀ 'ਚ ਬਈ ਰੈਗੂਲਰ ਕਰਾਂਗੇ, ਨੋਟਿਸ ਜਾਰੀ ਹੋਊਗਾ, ਪਰ ਨਹੀਂ ਹੋਇਆ। ਹੁਣ ਕੱਲ ਨੂੰ ਫਿਰ ਕੈਬਨਿਟ ਦੀ ਮੀਟਿੰਗ ਆ, ਅਗਰ ਇਹਦੇ ਵਿੱਚ ਸਾਡਾ ਕੋਈ ਹੱਲ ਨਹੀਂ ਹੁੰਦਾ ਤਾਂ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਪ੍ਰਧਾਨ ਜੀ, ਜਿੱਦਾਂ ਇੱਥੇ ਕਹਿੰਦੇ ਸੁਣਨ ਵਿੱਚ ਆਇਆ ਵੀ ਨਵੇਂ ਬੰਦੇ ਭਰਤੀ ਕੀਤੇ ਜਾ ਰਹੇ ਆ, ਉਹਦੇ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ?
ਸਰ, ਨਵੇਂ ਬੰਦੇ ਭਰਤੀ ਕੀਤੇ ਜਾ ਰਹੇ ਆ, ਬਿਲਕੁਲ ਗਲਤ ਕੀਤੇ ਜਾ ਰਹੇ ਆ, ਕਿਉਂਕਿ ਜਿਹੜੇ ਨਵੇਂ ਡਰਾਈਵਰ ਭਰਤੀ ਕਰਨੇ ਆ ਜਾਂ ਕੰਡਕਟਰ ਭਰਤੀ ਕਰਨੇ ਆ, ਡਰਾਈਵਰ ਕੋਲ ਘੱਟ ਤੋਂ ਘੱਟ 5 ਸਾਲ ਦਾ ਤਜਰਬਾ ਔਰ ਹੈਵੀ ਲਾਇਸੈਂਸ ਹੋਣਾ ਚਾਹੀਦਾ ਆ। ਉਸ ਤੋਂ ਬਾਅਦ ਭਰਤੀ ਕੀਤੀ ਜਾਂਦੀ ਆ ਪ੍ਰੋਪਰ ਚੈਨਲ, ਜੋ ਕਿ ਇਹ ਬਿਲਕੁਲ ਗਲਤ ਭਰਤੀ ਕੀਤੀ ਜਾ ਰਹੀ ਆ। ਇਹਦੇ ਵਿੱਚ ਨਾ ਤਾਂ ਕਿਸੇ ਕੋਲ ਤਜਰਬਾ ਆ ਔਰ ਨਾ ਕਿਸੇ ਕੰਡਕਟਰ ਕੋਲ ਲਾਇਸੈਂਸ ਆ। ਬਿਲਕੁਲ ਡਰਾਉਣ ਧਮਕਾਉਣ ਦੇ ਚੱਕਰ 'ਚ ਭਰਤੀ ਕੀਤੀ ਜਾ ਰਹੀ ਹੈ। ਇਹ ਬਿਲਕੁਲ ਗਲਤ ਭਰਤੀ ਆ ਔਰ ਕਿਸੇ ਨੂੰ ਵੀ ਟ੍ਰੇਨਿੰਗ ਨਹੀਂ ਦਿੱਤੀ ਜਾਂਦੀ ਡਰਾਈਵਰ ਨੂੰ, ਕਿਉਂਕਿ ਜਦੋਂ ਡਰਾਈਵਰ ਇੱਕ ਭਰਤੀ ਕੀਤਾ ਜਾਂਦਾ ਆ, ਬਕਾਇਦਾ ਉਹਦੀ ਪਹਿਲਾਂ ਉਹਦਾ ਐਕਸਪੀਰੀਅੰਸ ਸਰਟੀਫਿਕੇਟ ਦੇਖਿਆ ਜਾਂਦਾ 5 ਸਾਲ ਦਾ ਔਰ ਉਸ ਨੂੰ ਮਹਿਕਮੇ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਆ ਚੰਡੀਗੜ੍ਹ ਮਹੀਨੇ ਦੀ। ਮਹੀਨੇ ਦੀ ਟ੍ਰੇਨਿੰਗ ਦਿੱਤੀ ਜਾਣ ਤੋਂ ਬਾਅਦ ਬੰਦੇ ਨੂੰ ਰੂਟ ਤੇ ਭੇਜਦੇ ਆ ਡਰਾਈਵਰ ਨੂੰ, ਜੋ ਕਿ ਇਹ ਸਰਾਸਰ ਗਲਤ ਹੋ ਰਿਹਾ ਆ, ਲੋਕਾਂ ਦੀ ਜਾਨਾਂ ਨਾਲ ਖਿਲਵਾੜ ਕਰ ਰਹੇ ਆ।
ਤੇ ਸਰ, ਮੰਗ ਕੀ ਹੈ ਸਰਕਾਰ ਕੋਲ?
ਸਾਡੀ ਮੰਗ ਹੈ ਜੀ, ਰੈਗੂਲਰ ਕੀਤਾ ਜਾਵੇ ਬਿਨਾਂ ਸ਼ਰਤ ਪੰਜਾਬ ਰੋਡਵੇਜ਼ ਮਹਿਕਮੇ ਦੇ ਵਿੱਚ।
ਤੇ ਤੁਹਾਡੀਆਂ ਤਨਖਾਹਾਂ ਪਈਆਂ ਨੂੰ ਕਿੰਨਾ ਟਾਈਮ ਹੋ ਗਿਆ?
ਤਨਖਾਹਾਂ ਤਕਰੀਬਨ ਪੈ ਜਾਂਦੀਆਂ, ਥੋੜ੍ਹੀਆਂ ਲੇਟ ਪੈਂਦੀਆਂ ਆ ਔਰ ਬਹੁਤ ਹੀ ਘੱਟ, ਯਾਨੀ ਕਿ 12-13 ਹਜ਼ਾਰ ਤਨਖਾਹ ਮਿਲਦੀ ਹੈ। ਉਹਦੇ ਵਿੱਚ ਸਾਡਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੋਇਆ ਹੋਇਆ। Thank you.
ਮੁਰਦਾਬਾਦ! ਐਲਾਨ ਮੰਤਰੀ ਮੁਰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਠੇਕਾ ਮੁਲਾਜ਼ਮ ਪੱਕੇ ਕਰੋ! ਠੇਕਾ ਮੁਲਾਜ਼ਮ ਪੱਕੇ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕੱਚੇ ਮੁਲਾਜ਼ਮ ਕੱਚੇ ਮੁਲਾਜ਼ਮ ਪੱਕੀ ਭਰਤੀ ਦਾ ਕੱਚੇ ਮੁਲਾਜ਼ਮ ਕੱਚੇ ਮੁਲਾਜ਼ਮ ਪੰਜਾਬ ਸਰਕਾਰ ਪੰਜਾਬ ਸਰਕਾਰ ਚੰਨੀ ਸਰਕਾਰ ਚੰਨੀ ਸਰਕਾਰ ਕੱਚੇ ਮੁਲਾਜ਼ਮ ਕੱਚੇ ਮੁਲਾਜ਼ਮ ਠੇਕੇਦਾਰੀ ਸਿਸਟਮ।
ਪੱਕੇ ਕਰੋ! ਪੱਕੇ ਕਰੋ! ਪ੍ਰਬੰਧ ਕਰੋ! ਪੱਕੇ ਕਰੋ! ਪੱਕੇ ਕਰੋ! ਮੁਰਦਾਬਾਦ! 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 ਪੱਕੇ ਕਰੋ! ਪੱਕੇ ਕਰੋ!